ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਮੈਂ ਲੱਗੀ ਸੀ ਵਿਹੜਾ ਸੁੰਬਰਨ ਅਤੇ ਬਾਕੀ ਅੱਜ ਤਾਂ ਸੋਹਣੀ ਧੁੱਪਾਂ ਨਿਕਲ ਆਈ ਸੀਗੀ ਅਤੇ ਨਹੀਂ ਤਾਂ ਮੀਂਹ ਪਈ ਜਾਂਦੇ ਸੀਗੇ। ਹੁਣ ਤਾਂ ਮੌਸਮ ਠੀਕ ਆ, ਧੁੱਪਾਂ ਵੀ ਵਧੀਆ ਨਿਕਲਦੀ ਹੈ, ਦਿਨ ਵੀ ਸੋਹਣੇ ਲੱਗਦੇ ਆ। ਲਓ ਜੀ, ਆਪਾਂ ਪਹਿਲਾਂ ਵਿਹੜਾ ਸੁੰਬਰ ਦਈਏ, ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਵਿਹੜਾ ਆਪਾਂ ਸੁੰਬਰ ਲਿਆ ਸੀਗਾ। ਵਿਹੜਾ ਸੁੰਬਰਨੇ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਭਾਂਡੇ ਮਾਂਜਣ। ਅਤੇ ਬਾਕੀ ਅੱਜ ਆਪਣਾ ਕੰਮ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਸਿਹਤ ਠੀਕ ਨਹੀਂ ਸੀ, ਇਹਦੇ ਕਰਕੇ ਫੀਵਰ ਹੋ ਰਿਹਾ ਸੀ ਕਈ ਦਿਨਾਂ ਤੋਂ, ਅਤੇ ਇਹਦੇ ਕਰਕੇ ਵੀਡੀਓ ਵੀ ਆਪਣੀਆਂ ਵੀ ਮਤਲਬ ਕਿ ਤਾਂ ਹੀ ਅਪਲੋਡ ਨਹੀਂ ਕਰ ਹੋਈਆਂ ਕਿਉਂਕਿ ਫੀਵਰ ਹੋਣ ਕਰਕੇ ਫਿਰ ਸਿਹਤ ਵੀ ਠੀਕ ਨਹੀਂ ਸੀਗੀ। ਅਤੇ ਇਸ ਕਰਕੇ ਫਿਰ ਮੈਂ ਅੱਜ ਵੀ ਵੈਸੇ ਮਾੜਾ ਮੋਟਾ ਜਿਹਾ ਸੀਗਾ ਫੀਵਰ, ਉਹਦੇ ਕਰਕੇ ਮੈਂ ਕਿਹਾ ਚੱਲ ਵੀਡੀਓ ਤਾਂ ਅਪਲੋਡ ਕਰ ਦਿੰਦੇ ਹਾਂ ਕਿਉਂਕਿ ਕਈ ਭੈਣ ਭਰਾ ਹੋਣੇ ਕਈ ਵਾਰੀ ਵੀਡੀਓ ਵੇਟ ਕਰਦੇ ਹੋਣੇ ਆ, ਇਹਦੇ ਕਰਕੇ ਮੈਂ ਕਿਹਾ ਚੱਲ ਅੱਜ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਹਾਂ। ਇੱਕ ਭੈਣ ਦਾ ਕਮੈਂਟ ਵੀ ਆਇਆ ਸੀ ਕਿ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ। ਮੈਂ ਉਹ ਭੈਣ ਨੂੰ ਦੱਸਣਾ ਚਾਹੁੰਦੀ ਹਾਂ ਕਿਉਂਕਿ ਫੀਵਰ ਸੀ, ਇਸ ਕਰਕੇ ਮੈਂ ਵੀਡੀਓ ਅਪਲੋਡ ਨਹੀਂ ਕਰ ਸਕੀ। ਲਓ ਜੀ, ਆਪਾਂ ਹੁਣ ਪਹਿਲਾਂ ਭਾਂਡੇ ਮਾਂਜ ਲਈਏ, ਬਾਕੀ ਰੋਟੀ ਟੁੱਕ ਦਾ ਹਲੇ ਕਰਨਾ, ਰੋਟੀ ਪਕਾਉਣੀ ਆ। ਲਓ ਜੀ, ਫਿਰ ਆਪਾਂ ਰੋਟੀ ਪਕਾਵਾਂਗੇ, ਪਹਿਲਾਂ ਆਪਾਂ ਮਾਂਜ ਲਈਏ ਭਾਂਡੇ। ਲਓ ਜੀ, ਭਾਂਡੇ ਭੁੰਡੇ ਆਪਾਂ ਮਾਂਜਤੇ ਸੀਗੇ। ਇਹ ਹੈਗਾ ਜੀ ਟਾਈਮ ਆਪਣਾ ਸ਼ਾਮ ਦੇ 3 ਵਜੇ ਦਾ, 3, 3:30 ਵਜੇ ਦਾ ਟਾਈਮ ਆ। ਅਤੇ ਫਿਰ ਮੈਂ ਲੱਗ ਗਈ ਸੀ ਗੋਹਾ ਚੱਕਣ, ਅਤੇ ਸਵੇਰ ਮੌਕੇ ਆਪਣੇ ਤੋਂ ਗੋਹਾ ਚੱਕ ਨਹੀਂ ਹੋਇਆ, ਅਤੇ ਇਹਦੇ ਕਰਕੇ ਮੈਂ ਕਿਹਾ ਚੱਲ ਵੀ ਸ਼ਾਮ ਨੂੰ ਇਕੱਠਾ ਹੀ ਗੋਹਾ ਚੱਕ ਦਾਂਗੇ। ਲਓ ਜੀ, ਮੈਂ ਲੱਗ ਗਈ ਸੀ ਰੜਕਾ ਮਾਰਨ। ਮੈਂ ਕਿਹਾ ਚੱਲ ਪਹਿਲਾਂ ਮੱਝਾਂ ਥੱਲੇ ਰੜਕਾ ਮਾਰ ਦਿੰਦੀ ਹਾਂ ਇੱਕ ਦੋ, ਮਤਲਬ ਕਿ ਕੱਲ੍ਹ ਰੜਕਾ ਆਪਣੇ ਤੋਂ ਵੱਜਿਆ ਨਹੀਂ ਹੈਗਾ ਅਤੇ ਅੱਜ ਸਵੇਰੇ ਵੀ ਮੇਰੇ ਤੋਂ ਰੜਕਾ ਨਹੀਂ ਵੱਜਿਆ। ਮੈਂ ਕਿਹਾ ਚੱਲ ਹੁਣ ਸ਼ਾਮ ਨੂੰ, ਮੈਂ ਕਿਹਾ ਚੱਲ ਪਹਿਲਾਂ ਰੜਕਾ ਮਾਰ ਦਿੰਦੀ ਹਾਂ, ਵਿਚਾਰੀਆਂ ਨਹੀਂ ਸਾਰੀ ਰਾਤ ਵੀ ਮਤਲਬ ਕਿ ਰਾਤ ਨੂੰ ਇੱਥੇ ਗੋਹੇ 'ਚ ਖੜ੍ਹੀਆਂ ਰਹਿਣਗੀਆਂ ਅਤੇ ਗਿੱਲੇ 'ਚ ਖੜ੍ਹੀਆਂ ਰਹਿਣਗੀਆਂ। ਮੈਂ ਕਿਹਾ ਚੱਲ ਰੜਕਾ ਮਾਰ ਦਿੰਦੀ ਹਾਂ, ਅਤੇ ਉਹਦੇ ਕਰਕੇ ਮੈਂ ਕਿਹਾ ਚੱਲ ਰੜਕਾ ਮਾਰਦੀ। ਰੜਕਾ ਮਾਰਨੇ ਤੋਂ ਬਾਅਦ ਫਿਰ ਆਪਾਂ ਚੱਕਾਂਗੇ ਗੋਹਾ। ਹਲੇ ਕੱਖ ਪਾਉਣੇ ਰਹਿੰਦੇ ਆ, ਉਹ ਵੀ ਆਪਾਂ ਫਿਰ ਪਾਵਾਂਗੇ, ਪਹਿਲਾਂ ਆਪਾਂ ਗੋਹਾ ਚੱਕ ਦਈਏ। ਲਓ ਜੀ, ਪਹਿਲਾਂ ਆਪਾਂ ਮੱਝਾਂ ਥੱਲੇ ਰੜਕਾ ਮਾਰ ਦਈਏ।
ਲੋ ਜੀ, ਰੜਕਾ ਆਪਾਂ ਮਾਰਤਾ ਸੀਗਾ। ਰੜਕਾ ਮਾਰਨੇ ਤੋਂ ਬਾਅਦ ਫਿਰ ਆਪਾਂ ਕੱਖ ਵੀ ਪਾਤੇ ਸੀਗੇ ਮੱਝਾਂ ਨੂੰ, ਅਤੇ ਕੱਖ ਪਾ ਕੇ ਫਿਰ ਮੈਂ ਲੱਗ ਗਈ ਸੀ ਗੋਹਾ ਚੱਕਣ, ਕਿਉਂਕਿ ਅੱਜ ਥੋੜ੍ਹੇ ਜਿਹੇ ਮੈਂ ਟਾਈਮ ਜਿਹੇ ਨਾਲ ਲੱਗ ਗਈ ਸੀਗੀ ਸ਼ਾਮ ਜਿਹੇ ਨੂੰ। ਮੈਂ ਕਿਹਾ ਵੀ ਗੋਹਾ ਜ਼ਿਆਦਾ ਹੈ, ਚਾਰ ਮਤਲਬ ਕਿ ਤਿੰਨ ਚਾਰ ਟੋਕਰੀਆਂ ਤਾਂ ਹੋਣਗੀਆਂ ਹੀ, ਅਤੇ ਉਹਦੇ ਕਰਕੇ ਮੈਂ ਥੋੜ੍ਹਾ ਸਾਝਰੇ ਲੱਗ ਗਈ ਸੀ, ਮੈਂ ਟਾਈਮ ਲੱਗ ਜਾਣਾ ਫਿਰ ਘੜੀ ਕੁ ਨੂੰ, ਮਤਲਬ ਕਿ ਆਪਾਂ ਮੱਝ ਦੀ ਧਾਰ ਵੀ ਕੱਢਣੀ ਆ, ਇਹਦੇ ਕਰਕੇ ਮੈਂ ਨਾਲੇ ਆਪਾਂ ਪਾਣੀ ਵੀ ਪਿਲਾਉਣਾ ਮੱਝ ਨੂੰ, ਇਹਦੇ ਕਰਕੇ ਮੈਂ ਥੋੜ੍ਹੇ ਸਾਝਰੇ ਗੋਹਾ ਲੱਗ ਗਈ ਚੱਕਣ। ਲਓ ਜੀ, ਆਪਾਂ ਹੁਣ ਗੋਹਾ ਚੱਕ ਲਈਏ ਅਤੇ ਬਾਕੀ ਰਹਿੰਦੇ ਕੰਮ ਆਪਾਂ ਫੇਰ ਕਰਦੇ ਹਾਂ। ਲਓ ਜੀ, ਉੱਧਰ ਮੱਝਾਂ ਵੱਲ ਆਪਾਂ ਨਿਬੇੜ ਆਏ ਸੀਗੇ, ਧਾਰ ਵੀ ਕੱਢ ਲਈ ਸੀਗੀ ਮੱਝ ਦੀ, ਅਤੇ ਆਪਾਂ ਮਤਲਬ ਕਿ ਗੋਹਾ ਗੂਹਾ ਚੱਕਤਾ ਸੀ, ਸਾਰਾ ਨਿਬੇੜਤਾ ਸੀਗਾ। ਸਾਰਾ ਨਿਬੇੜ ਕੇ ਉੱਧਰ ਫਿਰ ਮੈਂ ਇੱਧਰ ਰਸੋਈ 'ਚ ਆ ਗਈ ਸੀਗੀ, ਅਤੇ ਰਸੋਈ 'ਚ ਲੱਗ ਗਈ ਸੀਗੀ ਮੈਂ ਦਾਲ ਨੂੰ ਤੜਕਾ ਲਾਉਣ, ਤੜਕਾ ਭੁੰਨਣ। ਅੱਜ ਆਪਾਂ ਬਣਾਈ ਸੀਗੀ ਦਾਲ ਮੂੰਗੀ ਤਲੇ ਹੋਏ ਛੋਲਿਆਂ ਦੀ। ਅਤੇ ਬਾਕੀ ਲਸਣ ਗੱਠਾ ਮੈਂ ਪਹਿਲਾਂ ਚੀਰ, ਮਤਲਬ ਕਿ ਛਿੱਲ ਚੀਰ ਕੇ ਰੱਖ ਗਈ ਸੀਗੀ ਅਤੇ ਦਾਲ ਵੀ ਆਪਾਂ ਪਹਿਲਾਂ ਬਣਾ ਲਈ ਸੀਗੀ। ਮੈਨੂੰ ਪਤਾ ਸੀਗਾ ਵੀ ਟਾਈਮ ਲੱਗ ਜਾਣਾ ਕਿਉਂਕਿ ਗੋਹਾ ਕਾਫੀ ਸੀਗਾ, ਉਹ ਤੋਂ ਪਹਿਲਾਂ ਆਪਾਂ ਮਤਲਬ ਕਿ ਦਾਲ ਜਿਹੜੀ ਬਣਾ ਲਈ ਸੀਗੀ। ਅਤੇ ਲਸਣ ਗਾਠਾ ਮੈਂ ਬੇਟੀ ਨੂੰ ਕਹਿ ਤਾ ਸੀਗਾ ਮੈਂ ਛਿੱਲ ਚੀਰ ਦਈਂ ਅਤੇ ਉਹਨੇ ਚੀਰਤਾ ਸੀਗਾ। ਇਹਦੇ ਕਰਕੇ ਫਿਰ ਮੈਂ ਕਿਹਾ ਚੱਲ ਆਪਾਂ ਵੀ ਆ ਕੇ ਤੜਕਾ ਮੈਂ ਲਾ ਲੂੰਗੀ। ਲਓ ਜੀ, ਮੈਂ ਹੁਣ ਲੱਗ ਗਈ ਸੀਗੀ ਤੜਕਾ ਭੁੰਨਣ। ਤੜਕਾ ਮਤਲਬ ਭੁੰਨਣ ਲੱਗ ਗਈ ਸੀਗੀ। ਤੜਕਾ ਭੁੰਨਣ ਤੋਂ ਬਾਅਦ ਫਿਰ ਮਤਲਬ ਕਿ ਦਾਲ ਨੂੰ ਤੜਕਾ ਲਾਉਣ ਤੋਂ ਬਾਅਦ ਫਿਰ ਆਪਾਂ ਪਕਾਵਾਂਗੇ ਰੋਟੀ। ਹਲੇ ਆਟਾ ਗੁੰਨਣਾ ਸੀਗਾ, ਮੈਂ ਕਿਹਾ ਚੱਲ ਪਹਿਲਾਂ ਦਾਲ ਤੜਕ ਦਿੰਦੀ ਹਾਂ, ਫਿਰ ਗੁੰਨੂਗੀ ਆਟਾ। ਲਓ ਜੀ, ਪਹਿਲਾਂ ਆਪਾਂ ਦਾਲ ਨੂੰ ਤੜਕਾ ਲਾ ਦਈਏ, ਫਿਰ ਪਕਾਵਾਂਗੇ ਆਪਾਂ ਰੋਟੀ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।